ਦਿੱਲੀ ਜਿੱਤ ਦਾ ਪੰਜਾਬ 'ਚ ਮਨਾਇਆ ਜਾ ਰਿਹਾ ਜਸ਼ਨ, ਭੰਗੜੇ, ਢੋਲ ਅਤੇ ਲੱਡੂ ਵੰਡ। ਭਾਜਪਾ ਆਗੂਆਂ ਮਨਾਈ ਖੁਸ਼ੀ, ਚਲਾਏ ਪਟਾਕੇ। ਕਿਹਾ ਨਹੀਂ ਕੰਮ ਆਇਆ ਪੰਜਾਬ ਲੀਡਰਾਂ ਦਾ ਦਿੱਲੀ ਜਾ ਕੀਤਾ ਚੋਣ ਪ੍ਰਚਾਰ, ਜਲਦ ਹੀ ਪੰਜਾਬ 'ਚੋਂ ਵੀ ਗੋਲ ਹੋਵੇਗਾ ਬਿਸਤਰਾ। ਜ਼ਿਲ੍ਹਾ ਮੀਤ ਪ੍ਰਧਾਨ ਰਤੇਸ਼ ਚੋਪੜਾ। ਭਿੱਖੀਵਿੰਡ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਦਿੱਲੀ ਚੋਣਾਂ ਜਿੱਤਣ ਤੇ ਲੱਡੂ ਵੰਡ, ਪਟਾਕੇ ਚਲਾ ਖੁਸ਼ੀ ਮਨਾਈ ਗਈ। ਇਸ ਸਮੇਂ ਗੱਲਬਾਤ ਕਰਦਿਆਂ ਜ਼ਿਲ੍ਹਾ ਮੀਤ ਪ੍ਰਧਾਨ ਰਤੇਸ਼ ਚੋਪੜਾ ਨੇ ਕਿਹਾ ਕਿ ਪੰਜਾਬ ਦੇ ਵੋਟਰ ਵੀ ਆਉਣ ਵਾਲੇ ਸਮੇਂ ਵਿੱਚ ਪੰਜਾਬ ਅੰਦਰ ਆਮ ਆਦਮੀ ਪਾਰਟੀ ਦਾ ਬਿਸਤਰਾ ਗੋਲ ਕਰ ਬੀਜੇਪੀ ਦੀ ਸਰਕਾਰ ਲਿਆਉਣਗੇ। ਇਸ ਸਮੇਂ ਸਦਾਨੰਦ ਚੋਪੜਾ, ਰਾਜ ਚੋਪੜਾ, ਪ੍ਰਦੀਪ ਕੁਮਾਰ, ਧਵਨ ਸ਼ਾਂਤੀ ਪ੍ਰਸਾਦ ਵਰਮਾ, ਸੰਦੀਪ ਕੁਮਾਰ ਚੋਪੜਾ, ਰਵੀ ਸ਼ਰਮਾ, ਰਾਜਕੁਮਾਰ ਸ਼ਰਮਾ, ਸੁਨੀਲ ਕੁਮਾਰ ਸੋਧੀ, ਲਵ ਪ੍ਰਿਯੰਕਾ ਅਲਗੋਂ ਧਿਆਨ, ਸਰਬਜੀਤ ਸੋਧੀ, ਵਿਸ਼ਾਲ ਵਾਹੀ, ਪਵਨ ਨਰੂਲਾ, ਸੋਨੀ ਕੀਮਤੀ ਲਾਲ ਬਿੱਟਾ, ਡਾਕਟਰ ਚੰਦਨ ਚੋਪੜਾ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ।
ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਇਹ ਬੜੀ ਹੀ ਖੁਸ਼ੀ ਦੀ ਤੇ ਮਾਣ ਦੀ ਗੱਲ ਹੈ, ਅੱਜ ਬਹੁਤ ਹੀ ਸਾਲਾਂ ਬਾਅਦ ਦਿੱਲੀ ਦੇ ਲੋਕਾਂ ਨੇ ਬੀਜੇਪੀ ਦੇ ਹੱਕ 'ਚ ਫਤਵਾ ਦਿੱਤਾ ਹੈ ਤੇ ਬੀਜੇਪੀ ਪਾਰਟੀ ਨੂੰ ਲਿਆਉਣ ਵਿੱਚ ਕਾਮਯਾਬ ਹੋ ਗਏ। ਲੋਕੀ ਦੂਜੀਆਂ ਸਰਕਾਰਾਂ ਦਾ ਮੋਹ ਭੰਗ ਹੋ ਚੁੱਕਾ ਆ ਲੋਕਾਂ ਦਾ, ਇਸ ਲਈ ਦਿੱਲੀ ਵਿੱਚ ਬੜੇ ਹੀ ਜ਼ੋਰਾਂ ਨਾਲ ਬੀਜੇਪੀ ਸਰਕਾਰ ਆ ਗਈ ਹੈ ਤੇ ਹੁਣ ਬੀਜੇਪੀ ਦੀ ਨਾਲ ਰਲ ਕੇ ਦਿੱਲੀ ਦੀ ਤਰੱਕੀ ਹੋਏਗੀ। ਇਸ ਤਰ੍ਹਾਂ ਹੀ ਜਲਦੀ ਹੀ ਮੇਰੇ ਪੰਜਾਬ ਦੇ ਵੀਰ ਜੋ ਬੀਜੇਪੀ ਦਾ ਸਾਥ ਦੇਣਗੇ ਤੇ ਪੰਜਾਬ ਦੇ ਵਿੱਚ ਵੀ ਬੀਜੇਪੀ ਸਰਕਾਰ ਆਏਗੀ ਤੇ ਡਬਲ ਇੰਜਨ ਸਰਕਾਰ ਚੱਲੇਗੀ, ਕਿਉਂਕਿ ਮੋਦੀ ਸਾਹਿਬ ਦੀਆਂ ਸਕੀਮਾਂ ਜੋ ਬੀਜੇਪੀ ਸੈਂਟਰ ਵੱਲੋਂ ਆ ਰਹੀਆਂ ਆ, ਲੋਕਾਂ ਤੱਕ ਪਹੁੰਚ ਰਹੀਆਂ ਆ ਤੇ ਲੋਕੀ ਉਹਦਾ ਆਨੰਦ ਮਾਣ ਰਹੇ ਆ ਤੇ ਇਹ ਸਕੀਮਾਂ ਇਸ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਦੇਖੋ ਜੀ, ਸਾਡੀ ਜਿਹੜੀ ਬੀਜੇਪੀ ਸਰਕਾਰ ਆ ਉਹ ਕਿਸਾਨਾਂ ਨਾਲ, ਦੁਕਾਨਦਾਰਾਂ ਨਾਲ ਤੇ ਵਰੀ- ਗਰੀਬ ਵਰਗ ਨਾਲ ਜੁੜੀ ਹੋਈ ਆ। ਉਹ ਜਲਦੀ ਹੀ ਉਹਨਾਂ ਦੀ ਕਿਸਾਨ ਵੀਰਾਂ ਨਾਲ ਵੀ ਗੱਲ ਚੱਲਦੀ ਪਈ ਆ। ਜੋ ਅਫਵਾਹਾਂ ਫੈਲਾਈਆਂ ਜਾ ਰਹੀਆਂ ਆ ਕਿ ਬੀਜੇਪੀ ਸਰਕਾਰ ਕਿਸਾਨ ਵਿਰੋਧੀ ਆ, ਕਦੀ ਕਹਿ ਦਿੰਦੇ ਦੁਕਾਨਦਾਰ ਵਿਰੋਧੀ ਆ, ਕਦੀ ਕਹਿ ਰਹੇ ਆ ਕਿ ਭਾਈਚਾਰੇ ਦੇ ਵਿਰੋਧੀ ਆ, ਇਹ ਕੋਈ ਵਿਰੋਧੀ ਨਹੀਂ, ਇਹ ਆਮ ਜਨਤਾ ਦੇ ਨਾਲ ਆ ਤੇ ਜਨਤਾ ਦੇ ਲਈ ਜੋ ਦਿਨ ਰਾਤ ਸਕੀਮਾਂ ਆ ਰਹੀਆਂ ਆ, ਜਨਤਾ ਤੱਕ ਪਹੁੰਚਾ ਰਹੇ ਨੇ।